ਮੋਹਾਲੀ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫੇਜ਼ 1 ਰਣਬੈਕਸੀ ਪਾਰਕ ਦੇ ਕੋਲ ਇੱਕ ਟੈਕਸੀ ਕਾਰ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। ਲਾਸ਼ 2 ਤੋਂ 3 ਦਿਨ ਪੁਰਾਣੀ ਦੱਸੀ ਜਾ ਰਹੀ ਹੈ, ਕਿਉਂਕਿ ਇਸ ਟੈਕਸੀ ਦੇ ਵਿੱਚੋਂ ਕਾਫੀ ਜ਼ਿਆਦਾ ਦੇਰ ਜੋ ਹੈ ਬਦਬੂ ਆਂਦੀ ਰਹੀ, ਜਿਸ ਕਾਰਨ ਇੱਕ ਰਾਹਗੀਰ ਨੇ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਦਿੱਤੀ ਅਤੇ ਪੁਲਿਸ ਨੇ ਜਦ ਆਣ ਕੇ ਛਾਣਬੀਨ ਕੀਤੀ ਤਾਂ ਇਸ ਟੈਕਸੀ ਕਾਰ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਬਰਾਮਦ ਹੋਈ ਹੈ। ਅਧਖੜ ਉਮਰ ਦਾ ਇਹ ਵਿਅਕਤੀ ਲੱਗ ਰਿਹਾ ਹੈ ਅਤੇ ਨਾਲ ਹੀ ਨਾਲ ਜਦ ਇਸ ਤੇ ਫੋਨ ਦੀ ਤਲਾਸ਼ੀ ਲਿੱਤੀ ਗਈ ਤਾਂ ਸੂਤਰਾਂ ਦੇ ਹਵਾਲੇ ਤੋਂ ਇਸਨੇ ਆਪਣਾ ਆਖਰੀ ਫੋਨ ਕਾਲ ਆਪਣੀ ਪਤਨੀ ਨੂੰ ਕੀਤਾ ਹੋਇਆ ਸੀ, ਜੋ ਕਿ ਇਸ ਦੇ ਕੰਟੈਕਟ ਲਿਸਟ ਦੇ ਉੱਤੇ ਵਾਈਫ ਲਿਖਿਆ ਆ ਰਿਹਾ ਸੀ, ਲੇਕਿਨ ਉਹ ਫੋਨ ਕਾਲ ਲੱਗਾ ਕਿ ਨਹੀਂ ਲੱਗਾ ਅਤੇ ਇਸ ਮ੍ਰਿਤਕ ਦੀ ਪਹਿਚਾਣ ਕੀ ਹੈ, ਹਲੇ ਤੱਕ ਇਹ ਸਾਰੀ ਗੁਪਤ ਸੂਚਨਾ ਗੁਪਤ ਹੈ। ਹਲੇ ਤੱਕ ਇਸ ਦੀ ਪਛਾਣ ਜੋ ਹੈ ਸਾਡੇ ਸਾਹਮਣੇ ਜਨਤਕ ਨਹੀਂ ਹੋ ਸਕੀ, ਲੇਕਿਨ ਇੱਕ ਵੱਡੀ ਖਬਰ ਹੈ ਕਿਉਂਕਿ ਇਹ ਕਤਲ ਦਾ ਵੀ ਅੰਦੇਸ਼ਾ ਇਸ ਵਿੱਚ ਜਤਾਇਆ ਜਾ ਰਿਹਾ ਹੈ ਅਤੇ ਨਾਲ ਹੀ ਨਾਲ ਕਿਸੇ ਅਣਹੋਣੀ ਦਾ ਅੰਦੇਸ਼ਾ ਵੀ ਜਤਾਇਆ ਜਾ ਰਿਹਾ ਹੈ। ਤਾਂ ਮੋਹਾਲੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਤਾਂ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨੇ ਇਸ ਬਾਰੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ। ਤੇ ਇਮੀਡੀਏਟਲੀ ਐਸਐਚਓ ਫੇਜ਼ 1 ਮੌਕੇ ਤੇ ਪਹੁੰਚੇ, ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ। ਤੇ ਚੈੱਕ ਕਰਨ ਉਪਰੰਤ ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ 6 ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ। ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬਾਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ 2 ਜਾਂ 3 ਦਿਨ ਪੁਰਾਣੀ ਲੱਗਦੀ ਹੈ ਜੀ। ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਉਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ, ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕੇ ਜਿਹੜਾ ਇਹਦਾ ਜਾਇਜ਼ਾ ਲਿਆ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰ, ਇੱਕ ਬਾਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ। ਤੇ ਇਮੀਡੀਏਟਲੀ ਐਸਐਚਓ ਫੇਜ਼ 1 ਮੌਕੇ ਤੇ ਪਹੁੰਚੇ, ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ। ਤੇ ਚੈੱਕ ਕਰਨ ਉਪਰੰਤ ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ 6 ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ 2 ਜਾਂ 3 ਦਿਨ ਪੁਰਾਣੀ ਲੱਗਦੀ ਹੈ ਜੀ। ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਉਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ, ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਸਰ, ਇੱਕ ਬੋਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ 1 ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ 6 ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ 2 ਜਾਂ 3 ਦਿਨ ਪੁਰਾਣੀ ਲੱਗਦੀ ਹੈ ਜੀ। ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਉਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਇਹਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ, ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਸਰ, ਇੱਕ ਬੋਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ 1 ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ 6 ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ 2 ਜਾਂ 3 ਦਿਨ ਪੁਰਾਣੀ ਲੱਗਦੀ ਹੈ ਜੀ। ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਉਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਕਹਿੰਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ, ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।
ਸਰ, ਇੱਕ ਬੋਡੀ ਮਿਲੀ ਹੈ ਇੱਥੋਂ ਆ ਕੇ, ਕੀ ਮਾਮਲਾ ਕੀ ਪੂਰਾ ਹੈ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡਿਪਲਾਸ ਚੌਂਕ ਦੇ ਕੋਲ ਇੱਕ ਡੈੱਡ ਬੋਡੀ ਗੱਡੀ ਦੇ ਵਿੱਚ ਪਈ ਹੈ ਜੀ, ਆਪਣਾ ਟੈਕਸੀ ਦੇ ਵਿੱਚ, ਤੇ ਇਮੀਡੀਏਟਲੀ ਐਸਐਚਓ ਫੇਜ਼ 1 ਮੌਕੇ ਤੇ ਪਹੁੰਚੇ। ਉਹਨਾਂ ਨੇ ਮੈਨੂੰ ਬੁਲਾਇਆ ਤੇ ਐਸਪੀ ਸਿਟੀ ਸਾਹਿਬ, ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਚੈੱਕ ਕੀਤਾ ਜੀ, ਤੇ ਚੈੱਕ ਕਰਨ ਉਪਰੰਤ ਸਾਨੂੰ ਇੱਕ ਬੋਡੀ ਉਹਦੇ ਵਿੱਚ ਮਿਲੀ ਹੈ, ਜਿਸ ਨੂੰ ਕਿ ਸਿਵਲ ਹਸਪੀਟਲ ਫੇਜ਼ 6 ਅਸੀਂ ਟਰਾਂਸਪੋਰਟ ਕੀਤਾ ਗਿਆ ਜੀ ਉਹਨੂੰ, ਤੇ ਜੇ ਇਹਦੇ ਵਿੱਚ ਕੋਈ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਪੁਰਾਣੀ ਬੋਡੀ ਲੱਗ ਰਹੀ ਹੈ?
ਜੀ, ਦੇਖਣ ਮੁਤਾਬਕ ਤਾਂ 2 ਜਾਂ 3 ਦਿਨ ਪੁਰਾਣੀ ਲੱਗਦੀ ਹੈ ਜੀ। ਬਾਕੀ ਇਹਦਾ ਜਿਹੜਾ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਜਿਹੜੇ ਰਿਜ਼ਲਟਸ ਹੋਣਗੇ, ਉਹਦੇ ਅਕੋਰਡਿੰਗਲੀ ਅਸੀਂ ਦੇਖਾਂਗੇ।
ਕੋਈ ਉਹਦੇ 'ਚੋਂ ਪਹਿਚਾਣ ਹੋਈ ਬੰਦੇ ਦੀ?
ਅਸੀਂ ਸ਼ਨਾਖਤ ਕਰਾ ਰਹੇ ਹਾਂ ਜੀ ਉਹਦੀ।
ਕੋਈ ਮੋਬਾਈਲ ਵਗੈਰਾ ਮਿਲਿਆ ਕੋਈ ਕਹਿੰਦੇ ਜੋ ਕਾਲ ਕੀਤੀ ਹੋਈ ਹੈ ਕੋਈ ਨੇ ਆਪਣੀ ਵਾਈਫ ਨੂੰ ਕੋਈ?
ਜੀ, ਫਿਲਹਾਲ ਕੋਈ ਨਹੀਂ ਇਹਦਾ ਮਿਲਿਆ ਜੀ, ਤੇ ਅਸੀਂ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ, ਪਤਾ ਕਿਵੇਂ ਲੱਗਿਆ ਸਰ?
ਸਾਨੂੰ ਜੀ ਕੋਈ ਪਾਸਰਸ ਬਾਏ ਸੀਗੇ ਇੱਥੇ ਜਿਹੜੇ, ਕਿਉਂਕਿ ਜਮੇ ਹੀ ਨਾਲ ਇਹਦੇ ਇੱਕ ਪਾਰਕ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਕਿਸੇ ਇੱਕ ਅਨਨੋਨ ਪਰਸਨ ਨੇ ਸਾਨੂੰ ਕਾਲ ਕਰਕੇ ਦੱਸਿਆ ਜੀ ਇਹਦੇ ਬਾਰੇ, ਤਾਂ ਅਸੀਂ ਮੌਕੇ ਤੇ ਆਏ ਕਿ ਜਿਹੜਾ ਇਹਦਾ ਜਾਇਜ਼ਾ ਲਿਆ ਜਾਏ।
ਸਰ, ਕੋਈ ਕਤਲ ਦੀ ਸ਼ੰਕਾ ਤਾਂ ਨਹੀਂ ਲੱਗਦੀ ਵੀ ਕਿ ਬੋਡੀ ਨੇ ਕੋਈ ਸਿੱਧਾ ਕਤਲ ਕਰਕੇ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ ਪਾਰਟ ਆਫ ਸਾਡੀ ਇਨਕੁਆਇਰੀ ਹੈਗੀ ਹੈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਚੀਜ਼ ਨੂੰ ਅਸੀਂ ਰੂਲ ਆਊਟ ਨਹੀਂ ਕਰਦੇ ਜੀ। ਸਾਰਾ ਚੈੱਕ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।